ਉੱਥੇ ਗੁਰੂ ਰਾਮਦਾਸ ਜੀ ਨੇ ਦੋ ਪੁੰਨ ਬਹੁਤ ਵੱਡੇ ਕਹੇ। ਤੁਸੀਂ ਰੋਜ਼ ਪੜ੍ਹਦੇ ਹੋ ਜੀ ਇਹ ਪਾਠ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਖੇ, ਪੂਰਬ ਲਿਖਤ ਲੇਖੇ ਗੁਰ ਪਾਇਆ, ਮਨ ਖਰ ਲਿਵ ਮੰਡਲ ਮੰਡਾ ਖੇ। ਹੁਣ ਅਗਲੀਆਂ ਦੋ ਤੁਕਾਂ ਨੇ, ਪੁੰਨ ਵੱਡਾ ਕੀ ਹੈ? ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਮਹਾਰਾਜ ਕਹਿੰਦੇ ਆ, ਸਾਧੂ ਲਫ਼ਜ਼ ਇੱਥੇ ਸਤਿਗੁਰੂ ਲਈ ਵਰਤਿਆ। ਕਹਿੰਦੇ ਗੁਰੂ ਅੱਗੇ ਝੁਕ ਅੰਜੁਲੀ, ਭਾਵੇਂ ਅੰਜੁਲੀ ਦਾ ਅਰਥ ਬੁੱਕ ਵੀ ਕੀਤਾ ਜਾਂਦਾ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਨਾਲ ਸ਼ਬਦ ਵਰਤਦੇ ਨੇ ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਕਰ, ਇਹ ਵੱਡਾ ਪੁੰਨ ਹੈ। ਮੈਂ ਬੇਨਤੀ ਕਰਾਂਗਾ, ਡੰਡੌਤ ਦਾ ਅਰਥ ਡੰਡੇ ਵਤ। ਇਹਦੇ ਅਰਥ ਗੁਰਮੁਖ ਨੇ ਇੱਕ ਤਾਂ ਇਹ ਚਲੋ ਕਰਨੇ ਆ ਲੰਮਾ ਸਿੱਧੇ ਡੰਡੇ ਦੀ ਤਰ੍ਹਾਂ। ਯਾਦ ਰੱਖਿਓ, ਕਈ ਡੰਡੇ ਟੇਢੇ ਵੀ ਹੁੰਦੇ ਆ, ਡੰਡੇ ਟੇਢੇ ਵੀ ਮਿਲਦੇ ਆ, ਕਈ ਡਾਂਗਾ ਖੁੰਡੀ ਜਿਹੜੀ।